ਤਰਨਤਾਰਨ ਵਿਖੇ ਗੈਂਗਸਟਰਾਂ ਵੱਲੋਂ ਸੁਨਿਆਰੇ ਕੋਲੋਂ ਮੰਗੀ ਫਿਰੌਤੀ, ਫਿਰੌਤੀ ਨਾ ਦੇਣ ਤੇ ਬੀਤੀ ਰਾਤ ਸੁਨਿਆਰੇ ਦੀ ਦੁਕਾਨ ਤੇ ਚਲਾਈਆਂ ਗੋਲੀਆਂ। ਦੁਕਾਨ ਬੰਦ ਹੋਣ ਕਾਰਨ ਬੂਹੇ ਵਿੱਚ ਵੱਜੀਆਂ ਗੋਲੀਆਂ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕੀਤੀ ਜਾਂਚ ਸ਼ੁਰੂ। ਤਰਨਤਾਰਨ ਵਿਖੇ ਗੈਂਗਸਟਰ ਆਫ ਵੱਲੋਂ ਸੁਨਿਆਰੇ ਦੀ ਦੁਕਾਨ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਦੁਕਾਨ ਦੇ ਮਾਲਕ ਹਰਦੀਪ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਕੱਲ੍ਹ ਇੱਕ ਫੋਨ ਆਇਆ ਅਤੇ ਫੋਨ ਵਿੱਚ ਗੈਂਗਸਟਰ ਵੱਲੋਂ ਧਮਕੀ ਧਮਕੀ ਦਿੱਤੀ ਗਈ ਕਿ ਉਹਨਾਂ ਨੂੰ ਜੇ ਪੰਜਾਹ ਲੱਖ ਰੁਪਇਆ ਤੱਕ ਨਾ ਦਿੱਤਾ ਤਾਂ ਉਹ ਦੁਕਾਨ ਵਿੱਚ ਵੜ ਕੇ ਉਹਨਾਂ ਨੂੰ ਗੋਲੀਆਂ ਮਾਰਨਗੇ, ਜਿਸ ਤੋਂ ਬਾਅਦ ਜਦ ਉਹ ਸਵੇਰੇ ਅੱਜ ਦੁਕਾਨ ਖੋਲ੍ਹਣ ਲੱਗੇ ਤਾਂ ਦੇਖਿਆ ਕਿ ਦੁਕਾਨ ਦੇ ਸ਼ਟਰ ਵਿੱਚ ਗੋਲੀਆਂ ਲੱਗੀਆਂ ਸਨ। ਦੁਕਾਨ ਖੋਲ੍ਹਣ ਤੇ ਅੰਦਰਲੇ ਸ਼ੀਸ਼ੇ ਟੁੱਟੇ ਹੋਏ ਸਨ। ਉਹਨਾਂ ਕਿਹਾ ਕਿ ਇਸ ਸੰਬੰਧੀ ਉਹਨਾਂ ਵੱਲੋਂ ਪੁਲਿਸ ਨੂੰ ਇਤਲਾਹ ਦੇ ਦਿੱਤੀ ਗਈ ਹੈ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਮੇਰਾ ਨਾਮ ਹਰਦੀਪ ਸਿੰਘ ਹੈ, ਆਪਣੀ ਸ਼ਿਵ ਜੁਐਲਰ ਦੇ ਨਾਂ 'ਤੇ ਦੁਕਾਨ ਹੈ। ਅਤੇ ਕੱਲ੍ਹ ਤੁਹਾਨੂੰ ਫੋਨ ਆਇਆ ਸੀ ਡੇਢ ਕੁ ਵਜੇ ਨਾਲ, ਅਤੇ ਮੁੜ ਕੇ ਅਸੀਂ ਇੱਥੇ ਦਰਖਾਸਤ ਲਿਖਾ ਦਿੱਤੀ ਹੈ। ਅਤੇ ਮੁੜ ਕੇ ਮੁਨਸ਼ੀ ਸਾਹਿਬ ਦੇ ਸਾਹਮਣੇ ਵੀ ਫੇਰ ਫੋਨ ਆਇਆ ਉਹਨਾਂ ਦਾ, ਇਹਨਾਂ ਨੇ ਰਿਕਾਰਡਿੰਗ ਕੀਤੀ ਹੈ। ਅਤੇ ਫਿਰ ਸਵੇਰੇ ਆਣ ਕੇ ਜਦੋਂ ਸਾਢੇ ਨੌ ਵਜੇ ਦੁਕਾਨ ਖੋਲ੍ਹਣ ਲੱਗੇ ਹਾਂ ਅਤੇ ਗੋਲੀਆਂ ਦੇ ਨਿਸ਼ਾਨ ਤਿੰਨ ਲੱਗੇ ਪਏ।
ਕਿਹਦਾ ਫੋਨ ਆਇਆ ਭਾਜੀ?
ਉਹਨਾਂ ਦਾ ਲ- ਅਹ ਕੋਈ ਨਾਮ ਸੱਤ ਸੱਤੇ ਸੱਤੇ ਕਹਿੰਦਾ ਸੱਤਾ ਮੰਡ ਸ਼ਹਿਰ ਤੋਂ ਬੋਲਣ ਡਿਆ ਅਤੇ ਲੰਡਾ ਮੇਰਾ ਭਰਾ ਵਾ।
ਕਿੰਨੀ ਮੰਗ ਕੀਤੀ ਫਿਰੌਤੀ ਦੀ?
ਹੂੰ ਫਿਰੌਤੀ ਪੰਜਾਹ ਲੱਖ ਰੁਪਈਆ ਕਹਿੰਦਾ ਦੇ।
ਕਿੰਨੀ ਮੰਗ? ਹੋਰ ਕੀ ਕਿਹਾ ਨਾਲ, ਧਮਕੀ ਦਿੱਤੀ ਕੋਈ?
ਧਮਕੀ, ਗਾਲਾਂ ਗੂਲਾਂ ਕੱਢਦਾ ਰਿਹਾ, ਵੱਧ ਗੰਦੀਆਂ ਮੰਦੀਆਂ ਗਾਲਾਂ ਕੱਢਦਾ ਰਿਹਾ।
ਕੋਈ ਨੁਕਸਾਨ ਤਾਂ ਨਹੀਂ ਹੋਇਆ ਦੁਕਾਨ ਦਾ ਕੋਈ ਇਸ
ਦੁਕਾਨ ਦਾ ਨੁਕਸਾਨ ਉਹ ਸ਼ੀਸ਼ੇ ਦਾ ਹੋਇਆ ਵਾ ਜਿਹੜਾ ਹੋਇਆ, ਟੁੱਟ ਭੱਜੀ ਹੋਈ ਹੈ, ਹੋਰ ਕੋਈ ਨੁਕਸਾਨ ਨਹੀਂ ਹੋਇਆ।
ਕਿਵੇਂ ਵੇਖਦੇ ਹੋ ਵਪਾਰੀਆਂ ਨੂੰ ਜਿੱਦਾਂ ਧਮਕੀਆਂ ਆ ਰਹੀਆਂ ਵਾ?
ਹਾਂ,
ਕੀ ਕਹਿਣਾ ਚਾਹੋਗੇ ਜਿੱਦਾਂ ਵਪਾਰੀਆਂ ਨੂੰ ਲਗਾਤਾਰ ਧਮਕੀਆਂ ਆ ਰਹੀਆਂ ਵਾ?
ਇਹ ਲਗਾਤਾਰ ਵਪਾਰੀਆਂ ਨੂੰ ਰੋਜ਼ ਮਹੀਨੇ 'ਚ ਤੱਕ ਪੰਜ ਸੱਤ ਇਹੋ ਕੰਮ ਹੋ ਗਏ ਆ ਅਤੇ ਕੋਈ ਸੁਣਵਾਈ ਸੁਣਵਾਈ ਤੇ ਕੋਈ ਹੈਗੀ ਨਹੀਂ ਜ਼ਿਆਦਾ।
ਹੂੰ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਸਾਥ ਦਿੱਤਾ ਜਾਵੇ ਨਾਲ ਸਾਡਾ, ਇਹਨਾਂ ਦੀ ਭਾਲ ਕੀਤੀ ਜਾਵੇ, ਇਹਨਾਂ ਨੂੰ ਅੰਦਰ ਡੱਕਿਆ ਜਾਵੇ।
ਸਰ, ਇਹ ਜਿਹੜੀ ਫਾਇਰਿੰਗ ਹੋਈ ਹੈ ਜਿਊਲਰ ਸ਼ਾਪ ਤੇ, ਕੀ ਮਾਮਲਾ ਹੋਇਆ?
ਇਹ ਪਰਮਿੰਦਰ ਸਿੰਘ ਆ, ਇਹਨਾਂ ਦਾ ਉਹਦਾ ਆਪਣਾ ਹਰਦੀਪ ਸਿੰਘ ਦਾ ਬੇਟਾ ਪਰਮਿੰਦਰ ਸਿੰਘ ਜਿਹੜਾ ਮਿੰਟੂ। ਇਹਨੂੰ ਕਹਿੰਦਾ ਕਾਲ ਆਈ ਸੀ ਵੀ ਸਾਨੂੰ ਕੋਈ ਫਿਰੌਤੀ ਦੀ ਆਈ ਸੀ। ਤੇ ਇਹ ਰਾਤ ਅੱਜ ਸਵੇਰੇ ਤੜਕੇ ਚਾਰ ਕੁ ਚਾਲੀ ਦੇ ਲਾਗੇ ਚਾਗੇ ਇਹਦੇ ਸ਼ਟਰ ਤੇ ਦੁਕਾਨ ਤੇ ਆਣ ਕੇ ਚ- ਤਹਿਸੀਲ ਬਾਜ਼ਾਰ 'ਚ ਇਹਦੇ ਦੁਕਾਨ ਤੇ ਇਹਨਾਂ ਗੋਲੀਆਂ ਮਾਰੀਆਂ ਨੇ। ਉਹ ਤੇ ਸੀਸੀਟੀਵੀ ਕੈਮਰੇ ਅਸੀਂ ਵੇਖ ਰਹੇ, ਖੰਗਾਲ ਰਹੇ ਆ ਤੇ ਡੈਂਪ ਚੁਕਾਏ ਆ। ਫਿਰ ਜੋ ਵੀ ਆਉਂਦੀ ਇਹਦੇ ਸਾਹਮਣੇ ਜੋ ਤੱਥ, ਫਿਰ ਇਹਦੇ- ਇਹਦਾ ਮੁਕੱਦਮਾ ਦਰਜ ਕੀਤਾ ਜਾ ਰਿਹਾ
ਤੇ ਅਹ, ਫਿਰੌਤੀ ਦੀ ਕਿੰਨੀ ਰਕਮ ਮੰਗੀ ਗਈ?
ਜੀ।
ਫਿਰੌਤੀ ਕਿੰਨੀ ਮੰਗੀ?
ਇਹ ਪੰਜਾਹ ਕੁ ਲੱਖ ਰੁਪਈਆ ਮੰਗਦੇ ਫਿਰੌਤੀ, ਉਹ ਤਾਂ ਫਿਰ।
ਉਹਦੇ ਕਰਕੇ
ਕੋਈ ਕੋਈ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਨੁਕਸਾਨ ਤਾਂ ਬਚਾਈ ਆ, ਬਸ ਤੇ ਉਹਦੇ ਸ਼ਟਰ 'ਚ ਮਾਰੀ ਨੇ। ਉਦੋਂ ਦੁਕਾਨ ਬੰਦ ਹੁੰਦੀ ਆ ਤਕਰੀਬਨ, ਤੇ ਉਦੋਂ ਮਾਰ ਕੇ ਗਏ। ਇੱਕ ਦੇ ਡਰ- ਡਰਾਉਣ ਧਮਕਾਉਣ ਵਾਸਤੇ ਉਹਦੇ ਸ਼ਟਰ 'ਚ ਮਾਰ ਕੇ ਗਏ ਨੇ।
ਤੇ ਫਿਰੌਤੀ ਮੰਗਣ ਵਾਲੇ ਦਾ ਆਪਣਾ ਕੀ ਨਾਮ ਨੂੰ ਦੱਸਿਆ?
ਫਰੋਤੀ ਨੰਬਰ ਉਹਦਾ ਨਾਂ ਨਹੀਂ ਦੱਸਿਆ ਉਹਦੀ। ਇੱਕ ਇਹਨੇ ਮੈਨੂੰ ਸਾਨੂੰ ਇੱਕ ਆਈ ਵੀ ਉਹ ਕੋ ਸੱਤਾ ਜਿਹੜਾ ਵਾ, ਸੱਤੇ ਨਾਂ ਦਾ ਕੋਈ ਮੰਗਦਾ ਵਾ, ਉਹ ਫਰੋਤੀ ਮੰਗਦਾ।